ਮੂਲੀ ਨੂੰ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਓ, ਫਿਰ ਮੋਟੇ-ਮੋਟੇ ਪੀਸਾਂ ਵਿੱਚ ਕੱਟ ਕੇ ਇੱਕ ਚੌਪਰ ਵਿੱਚ ਪਾਇਓ, ਫਿਰ ਕਰ ਲਿਓ ਅੱਧੇ ਮਿੰਟ ਲਈ ਚੌਪ। ਇੱਕ ਮੁੱਠੀ ਲਵਾਂਗੇ ਮੇਥੀ ਦੀ, ਇਹਨੂੰ ਵੀ ਸਾਫ਼ ਕਰਕੇ ਧੋ ਲਿਓ, ਸੁਕਾਉਣ ਦੀ ਕੋਈ ਜ਼ਰੂਰਤ ਨਹੀਂ। ਅੱਧਾ ਇੰਚ ਦਾ ਟੁਕੜਾ ਲਵਾਂਗੇ ਅਦਰਕ ਦਾ ਤੇ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ, ਜਿਵੇਂ ਕੱਦੂਕਸ ਕੀਤਾ ਹੋਵੇ। ਉਸ ਤੋਂ ਬਾਅਦ ਇਹਨੂੰ ਆਟੇ ਦੇ ਵਿੱਚ ਮਿਕਸ ਕਰਕੇ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ, ਮਿਰਚ, ਹਲਦੀ, ਧਨੀਆ ਪਾਊਡਰ ਇਹਦੇ ਵਿੱਚ ਜ਼ਰੂਰ ਪਾਇਓ। ਉਸ ਤੋਂ ਬਾਅਦ ਅੱਧਾ ਚਮਚ ਲਵਾਂਗੇ ਅਜਵਾਇਣ ਦਾ, ਇਹਨੂੰ ਹੱਥਾਂ ਨਾਲ ਕ੍ਰਸ਼ ਕਰਕੇ ਪਾ ਲਿਓ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕਲੌਂਜੀ, ਚਾਟ ਮਸਾਲਾ, ਇੱਕ ਪਾਵਾਂਗੇ ਹਰੀ ਮਿਰਚ ਜਿਹਨੂੰ ਬਿਲਕੁਲ ਬਰੀਕ ਕੱਟਿਆ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਉੱਪਰ ਦੀ ਦੋ ਚਮਚ ਪਾ ਦਿਓ ਦੇਸੀ ਘਿਓ ਦੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਗੁੰਨਣਾ ਸ਼ੁਰੂ ਕਰ ਦਿਓ ਤੇ ਇਹਦਾ ਸੌਫਟ ਜਿਹਾ ਡੋ ਤੁਸੀਂ ਤਿਆਰ ਕਰ ਲਿਓ। ਦਸ ਮਿੰਟਾਂ ਲਈ ਇਹਨੂੰ ਰੱਖਿਓ ਤੁਸੀਂ ਰੈਸਟ ਤੇ, ਫਿਰ ਦੇਸੀ ਘਿਓ ਲਗਾ ਕੇ ਇਹਦੀ ਚੰਗੀ ਤਰ੍ਹਾਂ ਮੁੱਕੀ ਦੇ ਲਿਓ। ਉਸ ਤੋਂ ਬਾਅਦ ਇਹਦਾ ਮੋਟਾ ਜਿਹਾ ਲਿਓ ਪੇੜਾ ਤੇ ਇਹਨੂੰ ਰੋਟੀ ਦੀ ਤਰ੍ਹਾਂ ਵੇਲਣਾ ਸ਼ੁਰੂ ਕਰ ਦਿਓ, ਪਰ ਥੋੜਾ ਜਿਹਾ ਮੋਟਾ ਵੇਲਿਓ ਕਿਉਂਕਿ ਇਹਦਾ ਆਪਾਂ ਪਰੌਂਠਾ ਤਿਆਰ ਕਰਾਂਗੇ। ਜੇ ਤੁਸੀਂ ਇਹਦੀਆਂ ਰੋਟੀਆਂ ਬਣਾਉਣੀਆਂ ਫਿਰ ਇਹਨੂੰ ਤੁਸੀਂ ਪਤਲਾ ਪਤਲਾ ਵੇਲਿਓ। ਫਿਰ ਤਵੇ ਤੇ ਲਗਾਇਓ ਦੇਸੀ ਘਿਓ ਤੇ ਉੱਪਰ ਪਾ ਦਿਓ ਪਰੌਂਠਾ। ਥੋੜੀ ਦੇਰ ਬਾਅਦ ਉਲਟ ਪਲਟ ਕਰਦੇ ਜਾਇਓ ਤੇ ਦੇਸੀ ਘਿਓ ਲਗਾਉਂਦੇ ਜਾਇਓ। ਬਹੁਤ ਹੀ ਮਜ਼ੇਦਾਰ ਮੂਲੀ ਮੇਥੀ ਦਾ ਪਰੌਂਠਾ ਮਿੰਟਾਂ ਵਿੱਚ ਹੀ ਬਣ ਕੇ ਤਿਆਰ ਹੋ ਜਾਂਦਾ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ।